ਕਦੇ ਲਾਡਾਂ ਨਾਲ, ਕਦੇ ਗੁੱਸੇ ਨਾਲ, ਹੁਣ ਕੋਈ ਜਗਾਵੇ ਨਾ। ਭੱਜ ਕੇ ਪਿੱਛੇ ਤੋੜ ਕੇ ਬੁਰਕੀ ਮੂੰਹ ਵਿੱਚ ਪਾਵੇ ਨਾ। ਉਂਝ ਤਾਂ ਉਹਦੀ ਯਾਦ ਸਦਾ ਮੇਰੇ ਸਾਹਵਾਂ ਨੇੜੇ ਆ। ਖੁਸ਼ਕਿਸਮਤ ਨੇ ਉਹ ਪੁੱਤ ਜਿਨ੍ਹਾਂ ਦੀਆਂ ਮਾਵਾਂ ਨੇੜੇ ਆ। ਖੁਸ਼ਕਿਸਮਤ ਨੇ ਉਹ ਲੋਕ ਜਿਨ੍ਹਾਂ ਦੀਆਂ ਮਾਵਾਂ ਨੇੜੇ ਆ।
ਜੀ।
ਜਾਵੇ ਕਿ ਮੈਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਔਰ ਸਾਡੇ ਜੋ ਭਗਵਾਨ ਵਾਲਮੀਕ ਮਹਾਰਾਜ ਦੇ ਗੁਰੂ ਘਰ ਆ, ਜੋ ਐਸਜੀਪੀਸੀ ਦੇ ਅੰਡਰ ਆ, ਉਹ ਉਹਨਾਂ ਦੀ ਗੱਲ ਆਪਾਂ ਸਾਈਡ ਤੇ ਆ ਨਾ, ਉਹ ਚਲੋ ਫਿਰ ਵੀ ਤਨਖਾਹਾਂ ਵਧੀਆ ਦਿੰਦੇ ਨੇ।
ਜੀ। ਜੀ।
ਜੋ ਸਾਡੇ ਗੁਰੂ ਘਰ ਆ, ਉੱਥੋਂ ਦੇ ਹਾਲਾਤ ਭਾਜੀ ਮਤਲਬ ਤੁਹਾਨੂੰ ਪਤਾ ਹੀ ਆ।
ਜੀ।
ਬਹੁਤ ਤਨਖਾਹਾਂ ਵੱਲੋਂ ਤਾਂ ਬਹੁਤ ਮਾੜੇ ਆ।
ਜੀ।
ਕਿ ਉਹ ਤਨਖਾਹ ਇੰਨੀ 2000, ਕਿਸੇ ਨੂੰ 2500, ਕਿਸੇ ਨੂੰ 3000 ਦਿੰਦੇ ਆ।
ਜੀ।
ਤੇ ਉਹਦੇ ਵਿੱਚ ਗੁਜ਼ਾਰਾ ਕਰ ਪਾਉਣਾ ਬੜਾ ਮੁਸ਼ਕਲ ਆ।
ਜੀ।
ਤੇ
ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਅੱਜ ਤੁਹਾਡੇ ਨਾਲ ਖਾਸ ਤੌਰ ਤੇ ਇੱਕ ਵਿਸ਼ੇਸ਼ ਵਾਰਤਾਲਾਪ ਕਰਨੀ ਹੈ। ਸੋ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਭਾਈ ਅਮਨਦੀਪ ਸਿੰਘ ਜੀ, ਸੋ ਬਹੁਤ ਅੱਛੇ ਔਰ ਨੇਕ ਰੂਹ ਨੇ ਔਰ ਬੜਾ ਅੱਛਾ ਪ੍ਰਯਾਸ ਵੀ ਕਰਦੇ ਨੇ ਗੁਰੂ ਘਰ ਦੀ ਸੇਵਾ ਕਰਨ ਦੇ ਨਾਲ ਨਾਲ ਜੋ ਸਮਾਜ ਦੇ ਵਿੱਚ ਇੱਕ ਧਾਰਮਿਕ ਸਮਾਜਿਕ ਚੰਗਾ ਮੈਸੇਜ ਆਵੇ, ਆਪਣੇ ਇਹਨਾਂ ਦੇ ਟਰੈਕ ਵੀ ਕਰਦੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਜਰਨੀ ਕਿਹੋ ਜਿਹੀ ਚੱਲ ਰਹੀ ਹੈ ਔਰ ਸਮਾਜ ਦੀਆਂ ਕੁਰੀਤੀਆਂ ਦੇ ਉੱਤੇ ਵੀ ਗੱਲਬਾਤ ਕਰਾਂਗੇ ਕਿ ਕਿਹੋ ਜਿਹਾ ਮਾਹੌਲ ਚੱਲ ਰਿਹਾ, ਉਸ ਬਾਰੇ 'ਚ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਵਾਗਤ ਹੈ ਜੀ Dravid channel ਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸ਼ੁਰੂਆਤ ਤੋਂ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਕਿਵੇਂ ਦੌਰ ਸ਼ੁਰੂ ਹੋਇਆ? ਜਿਵੇਂ ਤੁਸੀਂ ਇੱਕ ਸੇਵਾ ਵੀ ਨਿਭਾਉਂਦੇ ਆ, ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦੇ ਆ, ਪਾਠੀ ਦੀ ਸੇਵਾ ਨਿਭਾਉਂਦੇ ਆ, ਕਿਵੇਂ ਦੌਰ ਸ਼ੁਰੂ ਹੋਇਆ ਸਿੰਗਲ ਟਰੈਕ ਜਾਂ ਸਮਾਜਿਕ ਮੈਸੇਜ ਦੇਣ ਦਾ, ਧਾਰਮਿਕ ਜਿਹੜੇ ਟਰੈਕ ਕਰਨ ਦਾ ਕਿਵੇਂ ਦੌਰ ਸ਼ੁਰੂ ਹੋਇਆ?
ਭਾਜੀ, ਗੱਲ ਹੈਗੀ ਇੱਦਾਂ ਕਿ ਆਪਾਂ ਸ਼ੁਰੂ ਤੋਂ ਹੀ ਗੁਰੂ ਘਰ ਨਾਲ ਜੁੜੇ ਹੋਏ ਹਾਂ।
ਜੀ।
ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਉਹ ਸਾਰੇ ਗ੍ਰੰਥੀ ਸਿੰਘ, ਉਹਨਾਂ ਨੇ ਗੁਰਦੁਆਰੇ ਸੇਵਾ ਕੀਤੀ ਗੁਰੂ ਘਰ ਦੀ।
ਜੀ।
ਤੇ ਮੈਂ ਵੀ ਤਕਰੀਬਨ 2014 ਤੋਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੁਰਦੁਆਰਾ ਸਾਹਿਬ ਦੇ ਵਿਖੇ ਡਿਊਟੀ ਨਿਭਾ ਰਿਹਾ।
ਜੀ।
ਤੇ ਉਸ ਤੋਂ ਪਹਿਲਾਂ ਚਲੋ ਸਬੱਬ ਨਹੀਂ ਸੀ, ਕਿਉਂਕਿ ਅਸੀਂ ਡਿਊਟੀ ਤੋਂ ਥੋੜ੍ਹਾ ਪਰੇ ਹੀ ਸੀਗੇ, ਸਾਡੇ ਫਾਦਰ ਸਾਹਿਬ ਡਿਊਟੀ ਨਿਭਾਉਂਦੇ ਸੀ। ਤਾਂ ਫਿਰ ਕੋਈ ਸਬੱਬ ਇੱਦਾਂ ਦਾ ਬਣਿਆ ਕਿ 2014 ਦੇ ਵਿੱਚ ਮੈਨੂੰ ਗੁਰੂ ਘਰ ਆਉਣਾ ਪਿਆ।
ਜੀ।
ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਇਹ ਜਿਹਦਾ ਇੱਕ ਸ਼ੁਰੂ ਤੋਂ ਸ਼ੌਂਕ ਸੀਗਾ ਗਾਉਣ ਦਾ, ਕੀੜਾ ਕਹਿ ਲਓ ਜਿਹਨੂੰ ਪੰਜਾਬੀ 'ਚ ਕਹਿੰਦੇ ਆ।
ਜੀ। ਜੀ।
ਤੇ ਉਹ ਫਿਰ ਨਾਲ ਹੌਲੀ ਹੌਲੀ ਜਿੱਦਾਂ ਗੁਰੂ ਘਰ ਆ ਗਿਆ, ਫਿਰ ਗੁਰੂ ਘਰ 'ਚ ਪ੍ਰੋਗਰਾਮ ਹੋਣਾ ਕੋਈ ਨਾ ਕੋਈ, ਕਿਸੇ ਨੇ ਮਤਲਬ ਕੀਰਤਨ ਕਰਵਾਉਣਾ।
ਜੀ।
ਤੇ ਉਹ ਕੀਰਤਨੀਏ ਬਾਹਰੋਂ ਸੱਦਣੇ ਆਪਾਂ ਜਾਂ ਆਪਣੇ ਹੋਰ ਭੈਣ ਭਰਾ। ਤੇ ਉਹ ਇੱਕ ਮਨ 'ਚ ਸੀਗਾ ਕਿ ਨਹੀਂ ਯਾਰ, ਅਸੀਂ ਆਪ ਵੀ ਕਰਦੇ ਹਾਂ, ਮੈਨੂੰ ਆਪ ਨੂੰ ਵੀ ਸ਼ੌਂਕ ਆ।
ਜੀ।
ਫਿਰ ਉਹ ਸ਼ੌਂਕ ਦੇ ਨਾਲ ਸ਼ੁਰੂ ਹੋਇਆ ਕੰਮ। ਚਲੋ ਇੱਕ ਦੋ ਟਰੈਕ ਪਹਿਲਾਂ ਕੀਤੇ ਸ਼ੌਂਕ ਨਾਲ, ਫਿਰ ਉਹਦੇ ਨਾਲ ਦੀ ਨਾਲ ਸਿੱਖਣਾ ਸ਼ੁਰੂ ਕੀਤਾ, ਕਿਉਂਕਿ ਅਗਰ ਤੁਸੀਂ ਅੱਗੇ ਆਉਣਾ ਕਿਸੇ ਵੀ ਫੀਲਡ ਦੇ ਵਿੱਚ, ਉਹਦੇ ਵਿੱਚ ਮਿਹਨਤ ਜ਼ਰੂਰੀ ਆ, ਰਿਆਜ਼ ਜ਼ਰੂਰੀ ਆ।
ਜੀ। ਰਿਆਜ਼ ਜ਼ਰੂਰੀ ਹੈ।
ਫਿਰ ਆਪਣਾ ਸਿੱਖਣਾ ਸ਼ੁਰੂ ਕੀਤਾ ਤੇ ਬਸ ਹੌਲੀ ਹੌਲੀ ਫਿਰ ਹੁਣ 8-10 ਟਰੈਕ ਆ ਗਏ ਆਪਣੇ।
ਜੀ।
ਤੇ ਔਰ ਆਪਣਾ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸਮਾਜਿਕ ਧਾਰਮਿਕ ਕਰਦੇ ਹੋ, ਉਹ ਭਾਜੀ ਇੱਕ ਆਪਣੀ ਮਤਲਬ ਕਹਿ ਲਓ ਕਿ ਪਰਸਨੈਲਿਟੀ ਦੇ, ਕਿਉਂਕਿ ਅਸੀਂ ਗੁਰੂ ਘਰ ਦੀ ਸੇਵਾ ਵੀ ਕਰਦੇ ਹਾਂ, ਕਿਉਂਕਿ ਅਸੀਂ ਚੰਗਾ ਮੈਸੇਜ ਦੇਵਾਂਗੇ ਲੋਕਾਂ ਨੂੰ, ਚੰਗਾ ਦੱਸਾਂਗੇ ਤੇ ਤਾਂ ਹੀ ਸਾਨੂੰ ਕੋਈ ਐਪਰੀਸ਼ੀਏਟ ਕਰੂਗਾ ਨਾ।
ਜੀ। ਜੀ।
ਜੇ ਅਸੀਂ ਵੀ
ਜੀ, ਜਿਵੇਂ ਤੁਸੀਂ ਆਪਣੇ ਕਿਰਦਾਰ ਦੀ, ਆਪਣੇ ਕਰੈਕਟਰ ਦੀ ਖਿਆਲ ਰੱਖ ਕੇ ਇੱਕ ਚੰਗਾ ਗਾਉਂਦੇ ਹੋ, ਚੰਗਾ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹੋ, ਬਾਕੀ ਜਿਹੜੇ ਲੋਕ ਨੇ ਜਿਹੜੇ ਅੱਜ ਦੌਰ ਕਰਦੇ, ਅੱਜ ਦੇ ਦੌਰ ਦੀ ਆਪਾਂ ਗੱਲ ਕਰਦੇ, ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ, ਤੇ ਲੋਕ ਆਪਣੇ ਆਪ ਦੇ ਫੇਮ ਖੱਟਣ ਲਈ ਕਿੱਦਾਂ ਦੇ ਜਿਹੜੇ ਅਸ਼ਲੀਲ ਵੀਡੀਓਜ਼ ਕਰਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ। ਭਾਜੀ ਕਹਿਣਾ ਤਾਂ ਮਤਲਬ ਹੁਣ ਐਕਚੁਅਲੀ ਕੀ ਹੁੰਦਾ ਕਿ ਕੋਈ ਵੀ ਬੰਦਾ ਉਹ ਕੰਟੈਂਟ ਯੂਜ਼ ਕਰਦੇ, ਉਹ ਅਸ਼ਲੀਲ ਕਰਦੇ ਜਾਂ ਕੋਈ ਵੀ ਹੈਗਾ ਨਾ, ਉਹਦੇ ਵਿੱਚ ਮੈਂ ਕਹਿੰਦਾ ਉਹਨਾਂ ਦਾ ਘੱਟ ਕਸੂਰ ਆ, ਦੇਖਣ ਵਾਲਿਆਂ ਦਾ, ਸੁਣਨ ਵਾਲਿਆਂ ਦਾ ਜ਼ਿਆਦਾ ਕਸੂਰ ਆ। ਕਿਉਂਕਿ ਤੁਸੀਂ ਦੇਖੋ ਚੰਗੀ ਚੀਜ਼ ਬਹੁਤ ਘੱਟ ਵਾਇਰਲ ਹੁੰਦੀ ਆ ਤੇ ਜਿਹੜੀ ਚੀਜ਼ ਉੱਦਾਂ ਦੀ ਹੁੰਦੀ ਆ ਉਹ ਦਿਨੋਂ ਦਿਨ ਰਾਤੋਂ ਰਾਤ ਮਤਲਬ ਮਿਲੀਅਨਸ ਲੱਖਾਂ ਵਿਊ, ਲੋਕੀ ਉਹਦੇ ਦੁਆਲੇ ਹੀ।
ਜੀ। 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 ਤੁਹਾਨੂੰ ਕੀ ਲੱਗਦਾ ਲੋਕ ਵੀ ਮਸਾਲਾ ਦੇਖਣਾ ਪਸੰਦ ਕਰਦੇ?
ਹਾਂਜੀ ਹਾਂਜੀ, ਲੋਕ ਵੀ ਮਸਾਲਾ ਦੇਖਣਾ ਪਸੰਦ ਕਰਦੇ ਆ ਜੀ।
ਜੀ।
ਜਿੱਦਾਂ ਪਿੱਛੇ ਜਿਹੇ ਉਹ 2-4 ਮਹੀਨੇ ਪਹਿਲਾਂ ਸਾਗਰ ਦੀ ਵਹੁਟੀ, ਉਹ ਲੋਕਾਂ ਨੇ ਐਸਾ ਚਲਾ ਛੱਡਿਆ ਕਿ ਮਤਲਬ ਤੁਸੀਂ ਪੁੱਛੋ ਕੁਛ ਨਾ।
ਜੀ।
ਅੱਜ ਕੱਲ੍ਹ ਉਹ ਮੇਰਾ ਕਬੀਰ ਆ, ਗੁਰੂ ਵਾਲਾ ਬਣੀਏ ਜੀ, ਗੁਰੂ ਵਾਲਾ ਬਣੀਏ ਨਾ, ਉਹ ਦੇਖੋ ਰਾਤੋਂ ਰਾਤ ਮਤਲਬ ਟ੍ਰੈਂਡਿੰਗ ਚੱਲ ਰਿਹਾ।
ਜੀ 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 ਹਾਂ, ਟ੍ਰੈਂਡਿੰਗ 'ਚ ਚੱਲ ਰਿਹਾ ਇਸ ਟਾਈਮ।
ਲੋਕੀ ਵੀ ਉੱਦਾਂ ਦਾ ਦੇਖਣਾ ਪਸੰਦ ਕਰਦੇ ਆ। ਪਰ ਚਲੋ ਪ੍ਰਮਾਤਮਾ ਭਲੀ ਕਰੇ, ਮਤਲਬ ਠੀਕ ਆ ਜੋ ਲੋਕ ਜੋ।
ਜੀ। ਜੀ ਜੀ ਜੀ। ਪਰ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਚਾਈਨਾ ਦੀ ਗੱਲ ਕਰਦੇ ਹਾਂ, ਅਮਰੀਕਾ ਦੀ ਗੱਲ ਕਰਦੇ ਹਾਂ, ਉਹ ਆਪਣਾ AI ਤਿਆਰ ਕਰਕੇ ਅੱਗੇ ਵਧਣ ਦੀ ਗੱਲ ਕਰਦੇ ਆ, ਪਰ ਸਾਡਾ ਜਿਹੜਾ ਸਮਾਜਿਕ ਢਾਂਚਾ ਆ ਜਾਂ ਜਿਹੜੇ ਸਾਡੇ ਲੋਕ ਆ, ਚਾਹੇ ਉਹ ਧਾਰਮਿਕ ਜੰਗ ਛੇੜ ਦਿੰਦੇ ਨੇ, ਚਾਹੇ ਉਹ ਟਰੋਲ ਵਾਲੀਆਂ ਗੱਲਾਂ ਕਰਦੇ ਨੇ, ਪਰ ਤੁਹਾਨੂੰ ਕੀ ਲੱਗਦਾ ਇਹਨਾਂ ਗੱਲਾਂ ਦੇ ਨਾਲ ਅਸੀਂ ਪਿੱਛੇ ਨਹੀਂ ਜਾ ਰਹੇ?
ਹਾਂਜੀ ਹਾਂਜੀ, ਬਿਲਕੁਲ ਪਿੱਛੇ ਜਾ ਰਹੇ। ਅਸੀਂ ਸੋਸ਼ਲ ਮੀਡੀਆ ਦਾ ਬਹੁਤ ਦੁਰਉਪਯੋਗ ਕਰਕੇ, ਦੁਰਉਪਯੋਗ ਹੀ ਕਹਿ ਸਕਦੇ ਇਹਨੂੰ, ਕਿ ਬੜੇ ਗਲਤ ਤਰੀਕੇ ਨਾਲ ਅਸੀਂ ਯੂਜ਼ ਕਰ ਰਹੇ ਹਾਂ ਉਹਨੂੰ ਔਰ ਬੜਾ ਪਿੱਛੇ ਜਾ ਰਹੇ ਹਾਂ।
ਜੀ। ਜੀ।
ਕਿਉਂਕਿ ਚੰਗੇ ਕੰਟੈਂਟ ਲਿਆਉਣੇ ਬੜੀ ਮਤਲਬ ਲਿਆਉਣੇ ਚਾਹੀਦੇ ਲੋਕਾਂ ਨੂੰ ਅੱਗੇ, ਨਾਲ ਬੜਾ ਦੁਨੀਆ 'ਤੇ ਆਪਣੇ ਸਮਾਜ 'ਤੇ ਪ੍ਰਭਾਵ ਪੈਂਦਾ ਇਹਦਾ।
ਜੀ। ਜੀ। ਪਰ ਤੁਹਾਡਾ ਜਿਹੜਾ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦੇ ਹੋ ਤੁਸੀਂ, ਉਹ ਦੌਰ ਕਿਹੋ ਜਿਹਾ ਚੱਲਦਾ ਰਿਹਾ? ਤੁਹਾਨੂੰ ਤੁਹਾਡੀ ਜਿਹੜੀ ਮਿਹਨਤ ਬਣਦੀ ਮਿਹਨਤ ਹੈ, ਉਹਦੇ ਵਿੱਚ ਘਰ ਦਾ ਗੁਜ਼ਾਰਾ ਹੋ ਜਾਂਦਾ?
ਭਾਜੀ ਗੁਰੂ ਘਰਾਂ ਦੀ ਗੱਲ ਕਰੀਏ ਤਾਂ ਮਤਲਬ ਮੈਂ ਆਪਣੇ ਗੁਰੂ ਘਰਾਂ ਦੀ ਗੱਲ ਕਰ ਰਿਹਾ, ਇੱਥੇ ਮਤਲਬ ਇਸ ਗੱਲ ਨੂੰ ਥੋੜ੍ਹਾ ਤਵੱਜੋ ਦਿੱਤੀ ਜਾਵੇ ਕਿ ਮੈਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਔਰ ਸਾਡੇ ਜੋ ਭਗਵਾਨ ਵਾਲਮੀਕ ਮਹਾਰਾਜ ਦੇ ਗੁਰੂ ਘਰ ਆ, ਜੋ SGPC ਦੇ ਅੰਡਰ ਆ, ਉਹ ਉਹਨਾਂ ਦੀ ਗੱਲ ਆਪਾਂ ਸਾਈਡ 'ਤੇ ਹੈ ਨਾ, ਉਹ ਚਲੋ ਫਿਰ ਵੀ ਤਨਖਾਹਾਂ ਵਧੀਆ ਦਿੰਦੇ ਨੇ।
ਜੀ ਜੀ ਜੀ। ਚਾਹੇ ਭਗਵਾਨ ਵਾਲਮੀਕੀ। ਜੀ। ਜੀ।
ਜੋ ਸਾਡੇ ਗੁਰੂ ਘਰ ਆ ਉੱਥੋਂ ਦੇ ਹਾਲਾਤ ਭਾਜੀ ਮਤਲਬ ਤੁਹਾਨੂੰ ਪਤਾ ਹੀ ਆ, ਬਹੁਤ ਤਨਖਾਹਾਂ ਵੱਲੋਂ ਤਾਂ ਬਹੁਤ ਮਾੜੇ ਆ ਕਿ ਉਹ ਤਨਖਾਹ ਇੰਨੀ 2000, ਕਿਸੇ ਨੂੰ 2500, ਕਿਸੇ ਨੂੰ 3000 ਦਿੰਦੇ ਆ, ਤੇ ਉਹਦੇ ਵਿੱਚ ਗੁਜ਼ਾਰਾ ਕਰ ਪਾਉਣਾ ਬੜਾ ਮੁਸ਼ਕਲ ਆ।
ਜੀ। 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 ਜੀ।
ਤੇ ਚਲੋ ਨਾਲ ਦੀ ਨਾਲ ਆਪਾਂ ਕੁਛ ਨਾ ਕੁਛ ਆਪਣਾ ਪਰਿਵਾਰ ਦੇ ਪਾਲਣ ਵਾਸਤੇ ਹੋਰ ਕੰਮ ਵੀ ਕਰਦੇ ਹਾਂ।
ਜੀ।
ਤੇ ਬਸ ਇਹੀ ਆ ਕਿ ਮੇਰਾ ਥੋੜ੍ਹਾ ਜਿਹਾ ਇੱਕ ਬੇਨਤੀ ਵੀ ਜਿੰਨੇ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਪਾਠੀ ਸਿੰਘ ਸਾਡੇ ਗੁਰੂ ਘਰਾਂ ਦੇ ਵਿੱਚ ਕਰਦੇ ਨੇ, ਉਹਨਾਂ ਨੂੰ ਇਹ ਹੈ ਕਿ ਇਕੱਲਾ ਤੁਸੀਂ ਇਸ ਗੱਲ ਤੇ, ਮੈਂ ਬਹੁਤ ਸਾਰੀਆਂ ਵੀਡੀਓ ਦੇਖਦਾ, ਕਾਫੀ ਵੀਡੀਓ ਵਾਇਰਲ ਹੁੰਦੀਆਂ ਨਾ, ਵੀ ਸਾਨੂੰ ਗੁਰੂ ਘਰ 'ਚ ਉਹ ਪ੍ਰੋਪਰ ਬਣਦੀ ਸੇਵਾ ਨਹੀਂ ਦਿੰਦੇ ਜੀ, 4000 ਦਿੰਦੇ, 5000।
ਜੀ। ਜੀ।
ਤੇ ਮੈਂ ਇਹੀ ਬੇਨਤੀ ਕਰੂੰਗਾ ਯਾਰ ਭਾਈ ਆਪਣਾ ਆਪਣਾ ਕੰਮ ਕਰੋ ਨਾਲ ਦੀ ਨਾਲ, ਹੈ ਨਾ, ਜਿੱਦਾਂ ਦਾ ਤੁਸੀਂ ਕੰਮ ਕਰ ਸਕਦੇ ਹੋ।
ਜੀ। ਜੀ।
ਕੋਈ ਇਹ 'ਚ ਕੰਮ ਦੇ ਵਿੱਚ ਕੋਈ ਇੱਦਾਂ ਦੀ ਹੈ ਨਹੀਂ ਗੀ ਕਿ ਤੁਸੀਂ ਆਪਣੀ ਸਬਜ਼ੀ ਦੀ ਰੇਹੜੀ ਲਾ ਸਕਦੇ ਹੋ, ਫਰੂਟ ਦੀ ਲਾ ਸਕਦੇ ਹੋ, ਜੂਸ ਦੀ ਲਾ ਸਕਦੇ ਹੋ, ਕੋਈ ਵੀ ਤੁਸੀਂ ਮਤਲਬ ਜਿੱਦਾਂ ਦਾ ਕੰਮ ਤੁਸੀਂ ਕਰ ਸਕਦੇ ਹੋ, ਉਹਦੇ ਵਿੱਚ ਕੋਈ ਸ਼ਰਮਾਉਣ ਵਾਲੀ ਗੱਲ ਨਹੀਂ ਹੈਗੀ।
ਜੀ।
ਮਿਹਨਤ ਕਰਨ ਦੇ ਵਿੱਚ ਕੋਈ ਏਡਾ ਨਹੀਂ ਕਿ ਤੁਸੀਂ ਗੁਰੂ ਘਰ ਦੇ ਗ੍ਰੰਥੀ ਹੋ ਜਾਂ ਤੁਸੀਂ ਕੰਮ ਨਹੀਂ ਕਰ ਸਕਦੇ। ਔਰ ਮੇਰਾ ਕਮੇਟੀਆਂ ਨੂੰ ਵੀ ਥੋੜ੍ਹਾ ਜਿਹਾ ਇਹ ਬੇਨਤੀ ਹੈ ਕਿ ਮੰਨ ਲਓ ਕਮੇਟੀ ਉਹਨੂੰ ਪ੍ਰੋਪਰ ਬਣਦੀ ਤਨਖਾਹ ਨਹੀਂ ਦੇ ਸਕਦੇ, ਹੈ ਨਾ, ਪਰ ਕਮੇਟੀਆਂ ਦੇ ਵਿੱਚ ਸਮਾਜ ਦੇ ਵਿੱਚ 5, 7, 10 ਬੰਦੇ ਇੱਦਾਂ ਦੇ ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਹੁੰਦੀ, ਬੜਾ ਕੁਛ ਮਿਲਿਆ ਹੁੰਦਾ ਨਾ, ਵੀ ਤੁਸੀਂ ਉਹਨਾਂ ਨੂੰ ਕੋਈ ਕੰਮ ਸ਼ੁਰੂ ਕਰਕੇ ਦੇ ਦਿਓ, ਕੋਈ ਨੂੰ ਦੁਕਾਨ ਕਰਿਆਨੇ ਦੀ ਪਾ ਲਓ, ਗ੍ਰੰਥੀ ਸਿੰਘ ਨੂੰ ਹਾਂ ਹੈਲਪ ਕਰ ਦਿਓ, ਉਹਦਾ ਕਾਰੋਬਾਰ ਚੱਲ ਪਵੇ, ਅਗਲਾ ਆਪਣਾ ਕਾਰੋਬਾਰ ਬੱਚਿਆਂ ਦਾ ਪਾਲਣ ਪੋਸ਼ਣ ਕਰੇ, ਅਗਲਾ ਤੁਹਾਨੂੰ ਕਹੇਗਾ ਨਹੀਂ ਤਨਖਾਹ ਲਈ, ਹੈ ਨਾ।
ਜੀ। ਜੀ। ਹੁੰਦੇ ਆ। ਜੀ। ਜੀ। ਪਰ ਹੈਲਪ ਕਰ ਦਿਓ ਉਹਦਾ ਕਾਰੋਬਾਰ ਸ਼ੁਰੂਆਤ ਕਰਨ ਦੇ ਵਿੱਚ।
ਤੇ ਤੁਸੀਂ ਉਹ ਕੋਈ ਨਾ ਕੋਈ ਦੀ ਹੈਲਪ ਕਰੋ ਵੀ ਉਹ ਆਪਣੇ ਕੰਮ ਤੇ ਤੁਰਿਆ ਰਵੇ।
ਜੀ।
ਬਾਕੀ ਅਗਲਾ ਗੁਰੂ ਘਰ ਦੀ ਸੇਵਾ ਕਰ ਰਿਹਾ, ਚਲੋ ਪਰਮਾਤਮਾ ਨੇ ਡਿਊਟੀ ਲਾਈ ਹੈ ਗੁਰੂ ਘਰ ਦੀ ਸੇਵਾ ਕਰਨੀ ਵੀ, ਕਿਉਂਕਿ ਮੈਂ ਬਹੁਤ ਸਾਰੇ ਰੀਲਾਂ ਦੇ ਥੱਲੇ ਕਮੈਂਟ ਦੇਖਦਾ ਰਹਿੰਦਾ ਕਿ ਉਹ ਲੈ ਤੂੰ ਗੁਰੂ ਘਰ ਦੀ ਸੇਵਾ ਕਰ, ਤੁਹਾਨੂੰ ਸਭ ਕੁਛ ਹੀ ਮਿਲ ਜੂਗਾ, ਪਰ ਜੋ ਪੈਸੇ ਨੇ ਦੇਣਾ ਨਾ, ਪੈਸਾ ਤੇ ਫਿਰ ਪੈਸੇ ਦੇ ਨਾਲ ਹੀ ਕੰਮ ਹੋਣੇ ਆ, ਜ਼ਰੂਰਤ ਹੈ, ਤੇ ਉਹ ਵੀ ਗੁਰੂ ਘਰਾਂ ਨੂੰ ਥੋੜ੍ਹਾ ਜਿਹਾ ਕਮੇਟੀਆਂ ਨੂੰ ਜ਼ੋਰ ਦੇਣਾ ਚਾਹੀਦਾ ਉਹਦੇ 'ਤੇ।
ਜੀ। ਜ਼ਰੂਰ, ਪੈਸਾ ਇੱਕ ਜ਼ਰੂਰਤ ਹੈ। ਜੀ। ਤੇ ਜਿਵੇਂ ਆਪਾਂ ਰਿਆਜ਼ ਦੀ ਗੱਲ ਕਰਦੇ ਸੀ, ਪਹਿਲਾਂ ਰਿਆਜ਼ ਦਾ ਜ਼ਿਕਰ ਕਰਦੇ ਸੀ, ਕਿੰਨਾ ਸਮਾਂ ਰਿਆਜ਼ ਕਰਦੇ ਹੋ ਔਰ ਤੁਹਾਡੇ ਗੁਰੂ ਕਿਹਨਾਂ ਨੂੰ ਤੁਸੀਂ ਗੁਰੂ ਜਿਹੜਾ ਅਪਣਾਇਆ?
ਭਾਜੀ ਰਿਆਜ਼ ਦੀ ਗੱਲ ਕਰੀਏ ਤਾਂ ਤਕਰੀਬਨ ਜ਼ਿਆਦਾ ਨਹੀਂ, ਮਤਲਬ ਫਿਲਹਾਲ ਚਲੋ ਆਪਣੇ ਘਰਾਂ ਦੇ ਰੁਝੇਵਿਆਂ ਕਰਕੇ, ਆਪਣੇ ਮਤਲਬ ਆਪਣੇ ਰੁਝੇਵਿਆਂ ਕਰਕੇ ਕਹਿ ਲਓ, ਕੰਮ ਕਾਰ ਕਰਕੇ, ਬੱਚਿਆਂ ਲਈ ਕਬੀਲਦਾਰ ਹੋਣ ਕਰਕੇ ਤਕਰੀਬਨ 2 ਕੁ ਘੰਟੇ, 1 ਘੰਟਾ ਸਵੇਰੇ, 1 ਘੰਟਾ ਸ਼ਾਮ ਨੂੰ ਜ਼ਰੂਰ ਸਮਾਂ ਕੱਢੀਦਾ ਕਿ ਆਪਾਂ ਸਮਾਂ ਕੱਢੇ ਰਿਆਜ਼ ਕੀਤਾ ਜਾਵੇ।
ਜੀ। ਮਾਹੌਲ ਦੇ ਹਿਸਾਬ ਨਾਲ, ਹਾਲਾਤਾਂ ਦੇ ਹਿਸਾਬ ਨਾਲ। ਜੀ। ਰਿਆਜ਼ ਕੀਤਾ ਜਾਵੇ।
ਹਾਂਜੀ।
ਜੀ। ਤੇ ਜਿਹੜਾ ਤੁਹਾਡਾ ਸਭ ਤੋਂ ਸਮਾਜਿਕ ਫੇਵਰੇਟ ਕਿਹੜਾ ਤੁਹਾਡਾ, ਜਿਹੜਾ ਤੁਹਾਨੂੰ ਆਪ ਨੂੰ ਵਧੀਆ ਲੱਗਦਾ ਕਿ ਜਿਹੜੇ ਤੁਸੀਂ ਟਰੈਕ ਕੀਤੇ ਉਹਨਾਂ ਵਿੱਚੋਂ ਤੁਹਾਨੂੰ ਜਿਹੜਾ ਵਧੀਆ ਲੱਗਦਾ, ਉਹ ਜ਼ਰੂਰ ਦੋ ਬੋਲ ਹੋ ਜਾਣ।
ਹਾਂ ਭਾਜੀ, ਇੱਕ ਨਾ ਆਪਾਂ ਕੀਤਾ ਸੀ ਪਿਛਲੇ ਆਹ ਦਸੰਬਰ ਮਹੀਨੇ ਸ਼ਹੀਦੀ ਦਿਵਸ ਛੋਟੇ ਸਾਹਿਬਜ਼ਾਦਿਆਂ ਦਾ ਦਿਨ ਆਉਂਦਾ ਸਾਲ ਬਾਅਦ, ਅਤੇ ਉੱਥੇ ਮੇਰਾ ਇੱਕ ਟਰੈਕ ਕੀਤਾ ਸੀ ਮੈਂ, ਅੱਛਾ ਸੀਗਾ ਉਹ, ਮੈਨੂੰ ਵਧੀਆ ਲੱਗਾ ਸੀ।
ਜੀ। ਜੀ। ਜੀ।
ਅਤੇ ਉਹ ਸਾਡੇ ਰਾਜੂ ਭਾਜੀ ਆ ਬਠਿੰਡੇ ਤੋਂ, ਉਹਨਾਂ ਦਾ ਲਿਖਿਆ ਹੋਇਆ, ਅਤੇ ਉਹ ਚੰਦ ਦੋ ਬੋਲ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗਾ।
ਜੀ। ਜੀ।
ਨਿੱਕੇ ਨਿੱਕੇ ਲਾਲਾਂ ਨੂੰ ਜੀ ਨੀਹਾਂ ਵੇਖੋ ਖਾ ਗਈਆਂ, ਨਿੱਕੀਆਂ ਸੀ ਜਿੰਦਾਂ ਵੇਖੋ ਨੀਹਾਂ 'ਚ ਸਮਾ ਗਈਆਂ, ਨੀਹਾਂ 'ਚ ਸਮਾ ਕੇ ਨੀਹਾਂ ਸਿੱਖੀ ਦੀਆਂ ਰੱਖੀਆਂ, ਕਰਕੇ ਉਹ ਦਿਨ ਚੇਤੇ ਭਰ ਜਾਣੇ ਅੱਖੀਆਂ, ਪਾ ਕੇ ਸ਼ਹੀਦੀ ਸਾਰੀ ਕੌਮ ਨੂੰ ਜਗਾ ਗਈਆਂ, ਨਿੱਕੀਆਂ ਸੀ ਜਿੰਦਾਂ ਵੇਖੋ ਨੀਹਾਂ 'ਚ ਸਮਾ ਗਈਆਂ। ਨਿੱਕੀਆਂ ਸੀ ਜਿੰਦਾਂ ਵੇਖੋ ਨੀਹਾਂ 'ਚ ਸਮਾ ਗਈਆਂ।
ਸੋ ਬਹੁਤ ਵਧੀਆ ਜੀ। ਜੇ ਤੁਸੀਂ ਜ਼ਿਕਰ ਕੀਤਾ ਧਰਮ ਦਾ, ਦੀਨ ਦਾ, ਆਪਣੇ ਈਮਾਨ ਤੇ ਖੜੇ ਰਹਿਣ ਦਾ ਜ਼ਿਕਰ ਕੀਤਾ ਕਿ ਈਮਾਨ ਜਿਹੜਾ ਉਹਨਾਂ ਦਾ ਈਮਾਨ ਨਹੀਂ ਡੋਲਿਆ ਤੇ ਉਹ ਆਪਣੇ ਈਮਾਨ ਤੇ ਖੜੇ ਰਹੇ।
ਹਾਂਜੀ।
ਤੋ ਅੱਜ ਦੇ ਪੰਜਾਬ ਦੇ ਦੌਰ ਤੇ ਆਪਾਂ ਗੱਲਬਾਤ ਕਰਦੇ ਕਿ ਇਹ ਵੀ ਇੱਕ ਬੜਾ ਮਸਲਾ ਭਖਿਆ ਹੋਇਆ ਕਿ ਲੋਕ ਧਰਮ ਪਰਿਵਰਤਨ ਕਰ ਰਹੇ ਨੇ।
ਹਾਂਜੀ।
ਮਾਹੌਲ ਜਿਵੇਂ ਪਿਛਲੇ ਦਿਨ ਜਿਹੜਾ ਉਹਨਾਂ ਨੂੰ ਉਮਰ ਕੈਦ ਵੀ ਹੋਈ ਹੈ ਬਲਜਿੰਦਰ ਪਾਸਟਰ ਨੂੰ, ਚੰਡੀਗੜ੍ਹ ਤੋਂ ਜਿਹੜੇ ਸਾਡੇ ਰੌਕੀ ਵਾਲਮੀਕੀ ਸੀ, ਉਹ ਵੀਰ ਕੇਸ ਲੜਦੇ ਸੀ, ਉਹ ਵੀ ਬੜਾ ਮਸਲਾ ਭਖਿਆ।
ਹਾਂਜੀ।
ਪਰ ਤੁਹਾਨੂੰ ਕੀ ਲੱਗਦਾ ਈਮਾਨ ਦੀ, ਜਿਵੇਂ ਜਿਵੇਂ ਤੁਸੀਂ ਜ਼ਿਕਰ ਕੀਤਾ, ਤੁਹਾਨੂੰ ਕੀ ਲੱਗਦਾ ਅੱਜ ਦੇ ਪੰਜਾਬ ਦੇ ਲੋਕਾਂ ਦਾ ਈਮਾਨ ਪੱਕਾ ਹੈ, ਖੜਾ ਹੈ, ਕਿਤੇ ਨਾ ਕਿਤੇ ਉਹ ਆਪਣੇ ਈਮਾਨ ਤੇ ਖੜੇ ਹੈ ਕਿ ਨਹੀਂ ਖੜੇ?
ਨਹੀਂ ਭਾਜੀ, ਮਤਲਬ ਇਸ ਗੱਲ ਦਾ ਮੈਂ ਸਪਸ਼ਟ ਤਾਂ ਨਹੀਂ ਉੱਤਰ ਦੇ ਸਕਦਾ, ਬਟ ਆਪਾਂ ਦੇਖਦੇ ਹੀ ਹਾਂ ਸਮਾਜ ਦੇ ਵਿੱਚ ਅੱਜ ਕੱਲ੍ਹ ਜੋ ਕੁਛ ਹੋ ਰਿਹਾ, ਇਹਦੇ ਵਿੱਚ ਨਾ ਕਿਤੇ ਨਾ ਕਿਤੇ ਤੁਹਾਡਾ ਪ੍ਰਚਾਰ, ਕੋਈ ਵੀ ਧਰਮ ਹੈ, ਉਹ ਮੈਟਰ ਕਰਦਾ ਹੈ ਕਿ ਤੁਹਾਡਾ ਪ੍ਰਚਾਰ, ਚਾਹੇ ਤੁਸੀਂ ਆਪਾਂ ਕਹਿ ਲਓ ਕਿ ਸਿੱਖੀ ਘਟਦੀ ਜਾਂਦੀ ਹੈ ਨਾ ਦਿਨੋਂ ਦਿਨ, ਤੇ ਉਹ ਕਿਤੇ ਨਾ ਕਿਤੇ ਗਲਤੀ ਸਾਡੀ ਹੈ, ਪ੍ਰਚਾਰਕਾਂ ਦੀ ਆ, ਉੱਪਰੋਂ ਮਤਲਬ ਮੇਨ ਧੁਰ ਤੋਂ ਲੈ ਕੇ ਉਹ ਗਲਤੀ ਹੈ।
ਜੀ। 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 ਜੀ ਜੀ ਜੀ। ਜੀ।
ਜੋ ਉਹਨਾਂ ਦਾ ਪ੍ਰਚਾਰ ਜ਼ਿਆਦਾ, ਜਿਸ ਧਰਮ ਦਾ ਪ੍ਰਚਾਰ ਜ਼ਿਆਦਾ ਹੋਏਗਾ, ਉਹ ਕੁਦਰਤੀ ਗੱਲ ਹੈ ਕਿ ਲੋਕ ਉਹਦੇ ਨਾਲ ਜੁੜਨਗੇ, ਲੋਕ ਉਹਨੂੰ ਚੰਗਾ ਜਾਣਗੇ ਉੱਧਰ।
ਜੀ।
ਇਸ ਕਰਕੇ ਆਪਾਂ ਇਹਦੇ ਵਿੱਚ ਕੋਈ ਸਪਸ਼ਟ ਨਹੀਂ ਕਹਿ ਸਕਦੇ ਨਾ ਕਿ ਲੋਕਾਂ ਦਾ ਇਮਾਨ, ਲੋਕ ਤਾਂ ਵਿਚਾਰੇ ਦੁਖੀ ਹੈ, ਹਰ ਬੰਦਾ ਦੁਖੀ ਆ, ਔਰ ਜਿੱਥੇ ਉਹਨੂੰ ਮਾਨਸਿਕ ਤੌਰ ਜਿੱਥੇ ਉਹਨੂੰ ਢੋਈ ਮਿਲਦੀ ਉਹ ਉੱਧਰ ਨੂੰ ਚਲੇ ਜਾਂਦਾ।
ਜੀ ਜੀ। ਮਾਨਸਿਕ ਤੌਰ ਤੇ ਉਹ ਗੁਲਾਮ ਆ। ਜੀ।
ਹਾਂਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਕਿਹੜਾ ਟਰੈਕ ਆ, ਮੈਨੂੰ ਪਤਾ ਲੱਗਾ ਸੀ ਆਫ the record ਆਪਾਂ ਗੱਲ ਕੀਤੀ ਸੀ ਕਿ ਮਾਂ ਦੇ ਉੱਤੇ ਜਿਹੜਾ ਤੁਸੀਂ ਜਿਹੜਾ ਲੈ ਕੇ ਆ ਰਹੇ ਆ ਨਵਾਂ ਇੱਕ ਟਰੈਕ, ਉਹਦੇ ਬਾਰੇ ਵੀ ਜ਼ਰੂਰ ਦੋ ਬੋਲ ਹੋ ਜਾਣ ਔਰ ਜ਼ਰੂਰ ਸਰੋਤਿਆਂ ਨੂੰ ਦੱਸਿਓ ਕਿ ਉਹ ਕਿਹੜਾ ਤੁਹਾਡਾ ਟਰੈਕ ਜਿਹੜਾ ਆ ਰਿਹਾ ਔਰ ਕਦੋਂ ਆ ਰਿਹਾ।
ਹਾਂਜੀ। ਹਾਂਜੀ, ਮਾਂ ਦਾ ਆਪਾਂ ਟਰੈਕ ਕਰ ਰਹੇ ਹਾਂ ਮਾਂ ਨੂੰ ਲੈ ਕੇ।
ਜੀ।
ਤਕਰੀਬਨ ਸਾਡਾ ਗੋਲ ਹੈ ਕਿ ਮਦਰਸ ਡੇ ਤੋਂ ਪਹਿਲਾਂ ਪਹਿਲਾਂ ਹੋ ਜੇ।
ਜੀ।
ਜੂਨ ਦੇ ਮਹੀਨੇ ਮਦਰਸ ਡੇ ਹੁੰਦਾ, ਜੂਨ ਜਾਂ ਜੁਲਾਈ ਦੇ ਮਹੀਨੇ ਸ਼ਾਇਦ ਨਾ, ਕਿਉਂਕਿ ਤਿਆਰ ਆ, ਰੈਡੀ, ਤਕਰੀਬਨ ਵੀਡੀਓ ਦਾ ਕੰਮ ਸ਼ੁਰੂ ਕਰਨਾ, ਹੁਣ ਵੀਡੀਓ ਸ਼ੂਟ ਹੋਊਗਾ, ਫਿਰ ਉਸ ਤੋਂ ਉਪਰੰਤ ਦੇਖਦੇ ਹਾਂ।
ਜੀ। ਜੀ। ਦੋ ਬੋਲ ਜ਼ਰੂਰ ਹੋ ਜਾਣ।
ਕਦੇ ਲਾਡਾਂ ਨਾ, ਕਦੇ ਗੁੱਸੇ ਨਾ, ਹੁਣ ਕੋਈ ਜਗਾਵੇ ਨਾ, ਭੱਜ ਕੇ ਪਿੱਛੇ ਤੋੜ ਕੇ ਬੁਰਕੀ ਮੂੰਹ ਵਿੱਚ ਪਾਵੇ ਨਾ। ਉਂਝ ਤਾਂ ਉਹਦੀ ਯਾਦ ਸਦਾ ਮੇਰੇ ਸਾਵਾਂ ਨੇੜੇ ਆ, ਖੁਸ਼ਕਿਸਮਤ ਨੇ ਉਹ ਪੁੱਤ ਜਿਨ੍ਹਾਂ ਦੀਆਂ ਮਾਵਾਂ ਨੇੜੇ ਆ। ਖੁਸ਼ਕਿਸਮਤ ਨੇ ਉਹ ਲੋਕ ਜਿਨ੍ਹਾਂ ਦੀਆਂ ਮਾਵਾਂ ਨੇੜੇ ਆ।
ਜੀ, ਸੋ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਮਾਂ ਦੇ ਉੱਤੇ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਲਈ ਇੱਕ ਚੰਗਾ ਮੈਸੇਜ ਲੈ ਕੇ ਆ ਰਹੇ ਹੋ। ਪਰ ਜਿਵੇਂ ਜਦੋਂ ਇਹ ਸ਼ੁਰੂਆਤ ਕਰਦੇ ਆ, ਜਾਂ ਖੁਦ ਵੀ ਲਿਖਦੇ ਹੋ ਕਿ ਜਾਂ ਰਾਈਟਰਸ ਤੋਂ ਲੈਂਦੇ ਹੋ?
ਖੁਦ ਲਿਖਣ ਦਾ ਨਹੀਂ ਭਾਜੀ, ਹਲੇ ਆਪਾਂ ਨੂੰ ਜਿੱਦਾਂ ਨਹੀਂ ਹੈਗਾ। ਆਪਾਂ ਆਈਡੀਆ ਬਣਾ ਲਈਦਾ ਜ਼ਰੂਰ ਕਿ ਆਪਾਂ ਇੱਦਾਂ ਦਾ ਆਈਡੀਆ ਕਰਨਾ ਆ, ਫਿਰ ਉਹ ਉਸ ਹਿਸਾਬ ਨਾਲ ਆਪਾਂ ਆਈਡੀਆ ਰਾਈਟਰ ਨੂੰ ਸੁਜੈਸਟ ਕਰ ਦਈਦਾ ਕਿ ਆਪਾਂ ਇੱਦਾਂ ਦਾ ਕੁਝ ਕਰਨਾ ਚਾਹੁੰਦੇ ਹਾਂ, ਹੈ ਨਾ।
ਜੀ। ਜੀ। ਜੀ।
ਜਿੱਦਾਂ ਮਾਂ ਵਾਲਾ ਆਈਡੀਆ ਇਹ ਰਾਹੁਲ ਰੌਕਸਟਾਰ ਭਾਈ ਦਾ ਲਿਖਿਆ ਹੋਇਆ, ਅਤੇ ਜਿਹੜਾ ਨਿੱਕੀਆਂ ਜਿੰਦਾ ਉਹ ਰਾਜੂ ਭਾਜੀ ਨੇ ਬਠਿੰਡੇ ਤੋਂ, ਸੰਨੀ ਮਾਨਾ ਤਲਵੰਡੀ ਭਾਜੀ ਆਪਣਾ, ਜਿਨ੍ਹਾਂ ਦਾ ਰਾਜਾ ਸਾਹਿਬ ਦਾ ਟਰੈਕ ਬਹੁਤ ਅੱਛਾ ਗਿਆ ਸੀ।
ਜੀ। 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 ਜੀ।
ਬਸ ਤਾਂ ਮਤਲਬ ਨਾਲ ਦੀ ਨਾਲ ਕੜੀਆਂ ਜੁੜਦੀਆਂ ਰਹਿੰਦੀਆਂ, ਅੱਛੇ ਭਰਾ ਮਿਲਦੇ ਰਹਿੰਦੇ ਆ।
ਤੇ ਪਰ ਜਦੋਂ ਤੁਸੀਂ ਕੋਈ ਵੀ ਟਰੈਕ ਤਿਆਰ ਕਰਵਾਉਣਾ ਹੁੰਦਾ, ਖਰਚਾ ਕਿਵੇਂ ਕਿਵੇਂ ਮੈਨੇਜ ਕਰਦੇ?
ਉਹਨਾਂ ਦੇ।
ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਗੁਜ਼ਾਰਾ ਕਰਨਾ ਬੜਾ ਮਤਲਬ ਔਖਾ ਵਾ, ਕਿਉਂਕਿ ਤੁਸੀਂ ਨਾਲ ਦੀ ਨਾਲ ਸੇਵਾ ਵੀ ਕਰਦੇ, ਨਾਲ ਦੀ ਨਾਲ ਤੁਸੀਂ ਆਪਣਾ ਕੋਈ ਕੰਮ ਵੀ ਕਰਦੇ ਨੇ, ਪਰ ਨਾਲ ਤੁਹਾਨੂੰ ਇਹ ਵੀ ਸ਼ੌਂਕ ਹੈ। ਪਰ ਕਿਵੇਂ ਕਿਵੇਂ ਇਹਨੂੰ ਮੈਨੇਜ ਕਰਦੇ ਹੋ, ਸਾਰੇ ਚੀਜ਼ਾਂ ਨੂੰ ਕਿਵੇਂ ਮੈਨੇਜ ਕਰਦੇ ਹੋ?
ਬਸ ਭਾਈ ਸ਼ੌਂਕ ਆ, ਫਿਰ ਉਹਨੂੰ ਅੱਗੇ ਲਿਆਉਣ ਵਾਸਤੇ ਤਾਂ ਕਰਨਾ ਹੀ ਪੈਂਦਾ ਮੈਨੇਜ ਸ਼ੁਰੂ ਤੋਂ ਪਹਿਲਾਂ, ਕਿਉਂਕਿ ਆਪਣੇ ਕੋਈ ਏਡਾ ਹੈ ਨਹੀਂਗਾ ਕਿ ਕੋਈ ਬਾਂਹ ਫੜਨ ਵਾਲਾ ਨਾ ਵੀ ਆ ਜਾਓ ਆਪਾਂ ਕਰਦੇ ਹਾਂ ਜਾਂ ਕਿੱਦਾਂ ਵੀ ਹੈ, ਕਿਉਂਕਿ ਜਦੋਂ ਤੱਕ ਆਰਟਿਸਟ ਦਾ ਨਾਮ ਨਹੀਂ ਹੁੰਦਾ ਉਹਨੂੰ ਕੋਈ ਨਹੀਂ ਪੁੱਛਦਾ, ਹੈ ਨਾ, ਆਪ ਹੀ ਕਰਨਾ ਪੈਂਦਾ ਸਾਰਾ ਕੁਛ।
ਜੀ। ਜੀ।
ਬਾਕੀ ਇਹ ਹੈ ਕਿ ਚਲੋ ਮੈਂ ਇਹ ਨਹੀਂ ਕਹਿੰਦਾ ਕਿ ਆਰਟਿਸਟ ਦਾ ਨਾਮ
ਕੋਈ ਵੈਸੇ ਵੈਸੇ ਪ੍ਰੋਗਰਾਮ ਮਿਲ ਜਾਂਦੇ ਆ?
ਨਹੀਂ, ਫਿਲਹਾਲ ਤਾਂ ਹਾਲੇ ਕੋਈ ਨਹੀਂ ਭਾਜੀ, ਪ੍ਰੋਗਰਾਮਾਂ ਦੀ ਕੋਈ ਏਡੀ ਗੱਲ ਨਹੀਂ ਹੈਗੀ। ਇਹ ਵੀ ਨਾਲ ਮੈਂ ਆਪਣੇ 'ਚ ਵੀ ਕਮੀ ਦੱਸਣ ਲੱਗਾ ਸੀ ਤੁਹਾਨੂੰ ਕਿ ਅਸੀਂ ਵੀ ਹੁਣ ਮਿਹਨਤ ਸ਼ੁਰੂ ਕੀਤੀ ਹੈ ਨਾ।
ਜੀ।
ਇਕੱਲਾ ਤੁਹਾਡਾ ਟਰੈਕ ਕਰਨਾ ਉਹ ਤੁਹਾਨੂੰ ਪ੍ਰੋਗਰਾਮ ਆਉਣ ਦਾ ਕੋਈ ਇੱਦਾਂ ਨਹੀਂ ਹੈਗਾ। ਪ੍ਰੋਗਰਾਮ ਤਾਂ ਬਾਹਲੇ ਲੋਕ ਉੱਦਾਂ ਵੀ ਕਰੀ ਜਾਂਦੇ ਆ।
ਜੀ।
ਉਹ ਤੁਹਾਡਾ ਇੱਕ ਪਿੱਛੇ ਜਿਹਾ ਆਇਆ ਸੀਗਾ ਜਿਹੜਾ ਉਹ ਪਾਕਿਸਤਾਨੀ ਸਿੰਗਰ ਸੀ, ਇੱਕ ਆਰਟਿਸਟ ਨਾ, ਅਤੇ ਉਹ ਵੀ ਬਹੁਤ ਮਸ਼ਹੂਰ ਹੋਇਆ ਸੀ।
ਜੀ। ਜੀ।
ਪਰ ਗੱਲ ਇਹ ਹੈ ਕਿ ਅਸੀਂ ਮਿਹਨਤ ਕਰਨੀ ਸ਼ੁਰੂ ਕੀਤੀ ਹੈ, ਹੁਣ ਮਿਹਨਤ ਕਰ ਰਹੇ ਹਾਂ ਹੌਲੀ ਹੌਲੀ।
ਜੀ। ਜੀ। ਆਉਣ ਵਾਲੇ ਸਮੇਂ 'ਚ ਲੱਗਦਾ ਕਿ ਕਰੋਗੇ ਜਾਂ ਕੋਈ ਤੁਹਾਡਾ ਇਦਾਂ ਦਾ, ਚਾਹੇ ਉਹ ਭਜਨ ਮੰਡਲੀ ਕਹਿ ਲਓ, ਚਾਹੇ ਕੋਈ ਰਾਗੀ ਢਾਗੀ, ਇਦਾਂ ਦਾ ਕੋਈ ਜਥਾ ਬਣਾਓਗੇ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਣੇਗਾ ਜੀ, ਬਿਲਕੁਲ।
ਆਉਣ ਵਾਲੇ ਸਮੇਂ 'ਚ ਲੱਗਦਾ ਹੋਊਗਾ ਇਦਾਂ ਦੀ?
ਹਾਂ, ਮਿਹਨਤ ਕਰ ਰਹੇ ਹਾਂ ਅਸੀਂ। ਮੈਂ ਕਹਿੰਦਾ ਕਿ ਮਿਹਨਤ ਤੋਂ ਬਿਨਾਂ ਪ੍ਰੋਗਰਾਮ ਆਉਣਾ ਵੀ ਉਹ ਫਜ਼ੂਲ ਆ ਮੇਰੇ ਤੌਰ 'ਤੇ ਨਾ, ਵੀ ਸਾਨੂੰ ਪ੍ਰੋਗਰਾਮ ਆਉਂਦਾ ਨਹੀਂ।
ਜੀ।
ਠੀਕ ਹੈ ਯਾਰ, ਪ੍ਰੋਗਰਾਮ ਅਸੀਂ ਮਿਹਨਤ ਕਰ ਰਹੇ ਹਾਂ, ਮਿਹਨਤ ਕਰਕੇ ਲੋਕਾਂ ਨੂੰ ਦਿਖਾਵਾਂਗੇ, ਹਾਂ ਲੋਕਾਂ ਨੂੰ ਕੁਛ ਦੱਸਾਂਗੇ ਵੀ ਆਹ ਅਸੀਂ ਕਰਦੇ ਹਾਂ, ਫਿਰ ਪ੍ਰੋਗਰਾਮ ਆਉਂਦਾ, ਇੱਕ ਮਜ਼ਾ ਵੀ ਆਉਂਦਾ ਹੈ ਨਾ ਕਿ ਆਪਣੇ ਪੱਲੇ ਸਾਨੂੰ ਵੀ ਅਸੀਂ ਵੀ ਕੁਛ ਕਰ ਸਕਦੇ ਹਾਂ।
ਜੀ। ਜੀ। ਤੇ ਜੇ ਜਿਵੇਂ ਇਹ ਇੱਕ ਟੀਮ ਹੁੰਦੀ ਆ ਵੀਡੀਓ ਐਡੀਟਿੰਗ ਵਾਲੀਆਂ ਕੰਪਨੀਆਂ ਵੱਲੋਂ, ਕਦੀ ਵੀ ਕੋਈ ਉੱਦਾਂ ਦਾ ਕੋਈ ਸ਼ਿਕਾਇਤ ਵਾਲਾ ਮਾਮਲਾ ਤਾਂ ਨਹੀਂ ਆਇਆ ਕਿ ਜਿਵੇਂ ਕੋਈ ਤੁਹਾਡੇ ਨਾਲ ਫਰਾਡ ਹੋਇਆ ਹੋਵੇ ਇਸ ਕੰਮ ਦੇ ਵਿੱਚ, ਇਸ ਫੀਲਡ ਦੇ ਵਿੱਚ?
ਨਹੀਂ, ਫਰੋਡ ਵਾਲਾ ਭਾਜੀ ਤਾਂ ਕੰਪਨੀਆਂ ਆਪਾਂ ਹਾਲੇ ਤੱਕ ਤਾਂ ਕੋਈ ਕੰਪਨੀ ਜਿੱਦਾਂ ਕਹਿ ਲਓ ਕਿ ਉਹ ਆਪਾਂ ਕੰਪਨੀ ਨੂੰ ਗਾਣਾ ਦਿੱਤਾ ਨਹੀਂ ਕਿਸੇ ਨੂੰ ਨਾ। ਜਿੰਨੇ ਕੁ ਵੀ ਕੰਪਨੀ 'ਚ ਆਏ, ਆਪਣੇ ਭਰਾ ਹੀ ਜੁੜੇ ਹੋਏ ਆ।
ਜੀ।
ਜਿੱਦਾਂ ਆਪਣਾ ਆਰੁਸ਼ ਮੁਲਤਾਨੀ ਭਾਜੀ, ਉਹਨਾਂ ਨੇ ਦੋ ਤਿੰਨ ਟਰੈਕ ਕੀਤੇ ਆ।
ਜੀ।
ਅੰਕਿਤ ਚੋਪੜਾ ਜੀ ਵੀਡੀਓ ਡਾਇਰੈਕਟਰ ਨੇ, ਉਹ ਵੀਡੀਓ ਕਰਦੇ ਆ।
ਜੀ।
ਤੇ ਆਪ ਹੀ ਕਰੀਦਾ ਸਾਰਾ ਕੁਝ। ਕੰਪਨੀਆਂ ਨੂੰ ਤਾਂ ਆਪਾਂ ਕਹੀਏ ਵੀ ਕੰਪਨੀਆਂ ਨੂੰ ਆਪਾਂ ਟਰੈਕ ਦਿੱਤਾ ਤਾਂ ਉਹਨਾਂ ਨੇ ਪੈਸੇ ਨਹੀਂ ਲਾਏ ਜਾਂ ਇੱਦਾਂ ਉੱਦਾਂ, ਆਪਣੇ ਤੇ ਪੈਸੇ ਹਲੇ ਕਿੰਨੇ ਲਾਉਣੇ ਭਾਜੀ?
ਜੀ।
ਹਨਾ, ਆਪ ਹੀ ਕੋਸ਼ਿਸ਼ ਕਰਦੇ ਪਏ ਆ। ਬਾਕੀ ਇਹਦੇ ਵਿੱਚ ਥੋੜਾ ਜਿਹਾ ਅੰਕਿਤ ਚੋਪੜਾ ਜੀ ਦਾ ਬੜਾ ਯੋਗਦਾਨ ਆ।
ਜੀ।
ਉਹ ਟਰੈਕ ਕਿਸੇ ਨਾ ਕਿਸੇ ਕੰਪਨੀ ਨਾਲ ਗੱਲ ਕਰਕੇ, ਉਹਨਾਂ ਨਾਲ ਬੈਠ ਕੇ ਸੁਝਾਅ ਦੇ ਕੇ ਫਿਰ ਉਹਨੂੰ ਅੱਗੇ ਕਰ ਲਈਦਾ।
ਜੀ, ਸੋ ਬਹੁਤ ਬਹੁਤ ਧੰਨਵਾਦ। ਸੋ ਸਾਥੀਓ, ਸੋ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ ਪੂਰਾ ਸੁਣਿਓ ਔਰ ਲਾਸਟ ਦੇ ਵਿੱਚ ਆਪਣੀ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ।